ਜਪਜੀ ਸਾਹਿਬ ਦੀ ਬਾਣੀ 'ਚ ਨਾ ਇੱਕ ਆਪਾਂ ਪੜ੍ਹਦੇ ਹਾਂ, ਸ਼ਬਦ ਪੜ੍ਹਦੇ ਹਾਂ ਪੂਰਾ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਜਿੱਥੇ ਪਾਤਸ਼ਾਹ ਨੇ ਪਾਪੀਆਂ ਦੀ ਗੱਲ ਕੀਤੀ ਹੈ, ਪਾਪ ਕਰਨ ਵਾਲਿਆਂ ਦੀ ਗੱਲ ਕੀਤੀ ਹੈ। ਅਸੰਖ ਗਲਬੜ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਇੱਥੇ ਵੇਖੋ ਮਹਾਰਾਜ ਨੇ ਵੱਡੇ ਵੱਡੇ ਪਾਪੀਆਂ ਦੀ ਗੱਲ ਕੀਤੀ ਹੈ, ਪਰ ਇਹਦੇ ਵਿੱਚ ਇੱਕ ਐਸਾ ਕਰਮ ਵੀ ਹੈ ਜਿਹੜਾ ਆਪਾਂ ਬੜੇ ਸੌਖੇ ਜਿਹੇ ਤਰੀਕੇ ਨਾਲ ਕਰ ਦਿੰਦੇ ਹਾਂ। ਉਹ ਪਤਾ ਕਿਹੜਾ ਹੈ? ਅਸੰਖ ਨਿੰਦਕ ਸਿਰ ਕਰੈ ਭਾਰ। ਮਹਾਰਾਜ ਕਹਿੰਦੇ ਅਸੰਖਾਂ ਲੋਕ ਨੇ ਜਿਹੜੇ ਨਿੰਦਕ ਨੇ ਤੇ ਨਿੰਦਿਆ ਕਰ ਕਰਕੇ ਆਪਣੇ ਸਿਰ ਤੇ ਭਾਰ ਚੁੱਕਦੇ। ਆਪਾਂ ਤੇ ਆਮ ਹੀ ਨਿੰਦਿਆ ਕਰ ਦਿੰਦੇ ਕਿਸੇ ਦੀ। ਨਿੰਦਿਆ ਕੀ ਹੁੰਦੀ ਹੈ? ਕਿਸੇ ਚੰਗੇ ਨੂੰ ਮਾੜਾ ਕਹਿਣਾ, ਕਿਸੇ ਚੰਗੇ ਨੂੰ ਮਾੜਾ ਕਹਿਣਾ। ਹੁਣ ਤੁਸੀਂ ਆਖੋਗੇ ਵੀ ਜੇ ਕਿਸੇ ਮਾੜੇ ਨੂੰ, ਅੱਵਲ ਤੇ ਸਾਨੂੰ ਪਤਾ ਹੀ ਨਹੀਂ ਹੈ ਕੌਣ ਚੰਗਾ ਤੇ ਕੌਣ ਮਾੜਾ। ਕਿਸੇ ਦੇ ਮੱਥੇ ਤੇ ਤੇ ਲਿਖਿਆ ਨਹੀਂ ਕੌਣ ਚੰਗਾ ਮਾੜਾ। ਆਪਾਂ ਤੇ ਜੋ ਹਰਕਤਾਂ ਦੇਖਦੇ ਆ ਕਿਸੇ ਦੀਆਂ, ਉਸ ਹਿਸਾਬ ਨਾਲ ਉਹਨੂੰ ਚੰਗਾ ਕਹਿੰਦੇ। ਹੋ ਸਕਦਾ ਅਗਲਾ ਮਾੜਾ ਹੋਵੇ ਤੇ ਹੋ ਸਕਦਾ ਜਿਹਨੂੰ ਅਸੀਂ ਮਾੜਾ ਸਮਝਦੇ ਅਗਲਾ ਚੰਗਾ ਹੋਵੇ। ਇਸੇ ਕਰਕੇ ਬਾਣੀ ਕਹਿੰਦੀ ਹੈ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ ਮੂੰਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਵਨ। ਤੇ ਮਹਾਰਾਜ ਤੇ ਇੱਥੋਂ ਤੱਕ ਕਹਿੰਦੇ ਆ, ਨਿੰਦਾ ਕਰ ਕਰ ਬਹੁ ਭਾਰ ਉਠਾਵੇ, ਬਿਨ ਮਜੂਰੀ ਭਾਰ ਪਹੁੰਚਾਵਣਿਆ। ਮਹਾਰਾਜ ਕਹਿੰਦੇ ਇੰਨਾ ਵੱਡਾ ਭਾਰ ਹੈ ਨਾ, ਇੰਨਾ ਵੱਡਾ ਭਾਰ ਹੈ ਕਿ ਬਿਨਾਂ ਪੈਸਿਆਂ ਤੋਂ ਲੋਕ ਭਾਰ ਚੁੱਕੀ ਜਾਂਦੇ ਆ ਇੱਕ ਦੂਜੇ ਦਾ। ਨਿੰਦਕ ਬੰਦਾ ਕਦੇ ਵੀ ਪਰਮੇਸ਼ਰ ਨਾਲ ਆਪਣੀ ਸਾਂਝ ਨਹੀਂ ਪਾ ਸਕਦਾ, ਇਹ ਗੱਲ ਯਾਦ ਰੱਖਿਓ। ਕਿਉਂਕਿ ਉਹ ਭਾਰ ਲਾਊ ਕਿੱਥੋਂ? ਉਹ ਰੋਜ਼ ਭਾਰ ਚੁੱਕਦਾ। ਜਿਹੜਾ ਬੰਦਾ ਰੋਜ਼ ਭਾਰ ਚੁੱਕਦਾ ਆ, ਰੋਜ਼ ਆਪਣੇ ਸਿਰ ਤੇ ਗੰਦਗੀ ਆਪ ਪਾਉਂਦਾ ਆ, ਉਹ ਕਿੱਥੋਂ ਸਾਫ਼ ਹੋ ਜਾਊਗਾ? ਕਿਹੜੀ ਭਗਤੀ ਉਹਨੂੰ ਸਾਫ਼ ਕਰ ਦੇ? ਇੱਕ ਪਾਸੇ ਲਾਹੀ ਜਾਵੇ ਤੇ ਇੱਕ ਪਾਸੇ ਚੜਾਈ ਜਾਵੇ। ਇਹਨਾਂ ਪਾਪੀਆਂ ਦੀ ਲਿਸਟ 'ਚ ਗੁਰੂ ਨਾਨਕ ਪਾਤਸ਼ਾਹ ਨੇ ਇਸ ਕੈਟਾਗਰੀ ਨੂੰ ਵੀ ਨਾਲ ਹੀ ਰੱਖਿਆ। ਮੈਂ ਬਾਕੀ ਤੇ ਗੱਲ ਹੀ ਨਹੀਂ ਕੀਤੀ ਕਿਸੇ ਦੀ, ਕਿਉਂਕਿ ਮੈਨੂੰ ਪਤਾ ਸੀ ਵੀ ਆਹ ਜਿਹੜੀ ਗਲਤੀ ਹੈ ਨਾ, ਇਹ ਤੇ ਆਪਾਂ ਆਮ ਹੀ ਕਰ ਜਾਂਦੇ ਹਾਂ।